ਤੁਹਾਡੀ ਸੰਸਥਾ ਵੱਲੋਂ ਵੱਡੀਆਂ ਸੇਵਾਵਾਂ ਨਿਭਾਈਆਂ ਗਈਆਂ, ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਸੀ?
ਅਸੀਂ ਅਗਸਤ ਦੇ ਜਦੋਂ ਇੱਥੇ ਹੜ੍ਹ ਆਏ, ਉਦੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ। ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ, ਬੋਟਸ ਭੇਜੀਆਂ ਔਰ ਤਰਪਾਲਾਂ ਭੇਜੀਆਂ, ਪਸ਼ੂ ਚਾਰਾ। ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ, ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉੱਧਰ ਜਿਹੜਾ ajnala, ਉਹ ਅਸੀਂ ਸੇਵਾ ਕੀਤੀ। ਉਸ ਤੋਂ ਬਾਅਦ ਤਕਰੀਬਨ ਮੈਂ ਹਰ ਸ਼ਨੀਚਰ ਐਤਵਾਰ, ਉਦੋਂ ਤੋਂ ਸਤੰਬਰ ਦਾ ਮਹੀਨਾ ਤੇ ਅਕਤੂਬਰ ਦਾ ਮਹੀਨਾ, ਹੁਣ ਅੱਜ 9 ਨਵੰਬਰ ਹੈ, ਮੇਰੇ ਖਿਆਲ ਸ਼ਾਇਦ ਹੀ ਕੋਈ ਸ਼ਨੀਚਰ ਐਤਵਾਰ ਐਸਾ ਹੈ ਜਦੋਂ ਮੈਂ ਨਹੀਂ ਆਇਆ ਇਸ ਇਲਾਕੇ 'ਚ। ਹਰ ਹਫਤੇ ਮੈਂ ਖੁਦ ਆਉਂਦਾ ਗਿਆ, ਕਿਉਂਕਿ ਉਦੋਂ ਬੜੇ ਲੋਕ ਵੀ ਆਏ, ਸੈਲੀਬ੍ਰਿਟੀ ਵੀ ਆਏ, ਅਨਾਉਂਸਮੈਂਟਾਂ ਹੋ ਗਈਆਂ। ਜਿਵੇਂ ਇੱਥੇ ਨਹੀਂ ਪਹੁੰਚੇ, ਹੁਣੇ ਤੁਸੀਂ ਦੇਖਿਆ ਉਹ ਜੱਟਾਂ ਪਿੰਡ 'ਚ ਪਾਣੀ ਭਰਿਆ ਸੀ 150 ਏਕੜ 'ਚ, ਉਹ ਮੇਨ ਮੇਨ ਜਗ੍ਹਾ ਹੋ ਗਏ, ਚਲੋ ਆਏ। ਫਿਰ ਅਸੀਂ ਵੇਅਰ ਹਾਊਸ ਖੋਲ੍ਹਿਆ ajnala 5 ਏਕੜ 'ਚ, ਉਹ ਜਿਹੜਾ ਵੇਅਰ ਹਾਊਸ, ਉੱਥੋਂ ਕਿੱਟਾਂ ਜਿਹੜੀਆਂ ਫੌਗਰ ਮਸ਼ੀਨਾਂ, ਪਲੰਗ, ਸ਼ਾਲਾਂ, ਬਿਸਤਰੇ, ਬਰਤਨ, ਉਹ ਸਾਰੇ ਉੱਥੋਂ ਸਮਾਨ ਉਹ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੰਡਿਆ, ਉਹ ਅੱਜ ਵੀ ਵੰਡਿਆ। ਉਸ ਤੋਂ ਬਾਅਦ ਫਿਰ ਇਹ ਡੀਸਿਲਟਿੰਗ ਦੀ ਬੜੀ ਲੋੜ ਸੀ, ਫਿਰ ਅਸੀਂ ਅੱਠ ਪਿੰਡਾਂ ਦੇ ਵਿੱਚ ਰੇਤਾ ਕੱਢਣ ਦਾ ਕੰਮ, ਉੱਥੇ ਧਰਮਕੋਟ ਪੱਤਨ ਵੀ ਕੰਮ ਕਲੀਅਰ ਹੋ ਗਿਆ। ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ, ਉੱਥੇ ਵੀ ਮੇਰਾ ਖਿਆਲ 150 ਏਕੜ ਦੇ ਕਰੀਬ ਦਰਿਆ ਦੇ ਇੱਧਰ, ਫਿਰ ਦਰਿਆ ਦੇ ਉੱਧਰ, ਉਹ ਬਾਬਾ ਜੀ ਦੇ ਨਾਲ ਅਸੀਂ ਮਿਲ ਕੇ ਸੇਵਾ ਕਰਾਈ ਆਨੰਦਗੜ੍ਹ ਵਾਲਿਆਂ ਨਾਲ। ਤੇ ਅਸੀਂ ਹੁਣ ਉੱਥੇ ਪੰਜ ਗਰਾਈਂ ਵੀ ਜਾਣਾ, ਜਿੱਥੇ ਵੀ ਰੇਤਾ ਪਾਣੀ ਰਹਿ ਗਿਆ। ਤੇ ਹੁਣ ਜੋ ਵੀ ਸਾਡਾ ਟੀਚਾ ਸੀ ਵਾਹਿਗੁਰੂ ਨੇ ਜਿੰਨਾ ਕੁ ਅਸੀਂ ਕਰ ਸਕੇ, ਕਿਉਂਕਿ ਸਾਨੂੰ ਫਿਕਰ ਕਣਕ ਦੀ ਬਿਜਾਈ ਦਾ ਸੀ।
ਕਿੰਨਾ ਤੇ ਇਹ ਸਕੂਨ ਸਮਝਦੇ ਹੋ ਜੀ ਆਪਣੇ ਆਪ ਨੂੰ, ਕਿੰਨਾ ਕੁ ਸਕੂਨ ਮਿਲਦਾ ਜਦੋਂ?
ਨਹੀਂ, ਬਹੁਤ ਤਸੱਲੀ ਹੁੰਦੀ ਹੈ ਕਿ ਬਈ ਸਾਡੀ ਮਿਹਨਤ ਔਰ ਸਾਡਾ ਜੋ ਵੀ ਤਨੋਂ ਮਨੋਂ ਧਨੋਂ ਅਸੀਂ ਸੇਵਾ ਕੀਤੀ, ਉਹ ਜਿਹੜੀ ਹੈ ਉਹਦਾ ਸਕਾਰੇ ਕਾਰੇ ਪਈ ਹੈ। ਉਹਦਾ ਘੱਟੋ ਘੱਟ ਚਲੋ ਇਹ ਦੇਖ ਕੇ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਪਹਿਲਾਂ ਇੱਥੇ ਤਿੰਨ ਵਾਰੀ ਆਇਆ, ਸਾਡੀ ਟੀਮ ਇਹ ਪਹਿਲਾਂ ਵੀ ਅਸੀਂ ਦੇਖਿਆ, ਵੀਡੀਓ ਵੀ ਮੈਂ ਮੰਗਾਉਂਦਾ ਰਿਹਾ ਤਕਰੀਬਨ ਹਰ ਦੂਜੇ ਦਿਨ ਵੀ ਕੰਮ ਚੱਲ ਰਿਹਾ ਹੁਣ, ਪਰ ਅੱਜ ਦੇਖ ਕੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਬਈ ਠੀਕ ਹੈ, ਇਹ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਗਏ ਆ।
ਪਿੰਡ ਵਾਸੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਉਹਨਾਂ ਦੀ ਬਾਂਹ ਨਾ ਫੜਦੇ ਤਾਂ ਉਹਨਾਂ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਣਾ ਸੀ।
ਨਹੀਂ, ਇਹ ਗੱਲ ਨਹੀਂ, ਦੇਖੋ ਇਹ ਤਾਂ ਪਰਮਾਤਮਾ ਦਾ ਕੋਈ ਨਾ ਕੋਈ ਸਬੱਬ ਬਣਦਾ ਹੈ। ਤੇ ਇਸ ਸਾਲ ਤੇ ਆਪਾਂ 350 ਸਾਲਾ ਸ਼ਹੀਦੀ ਜਿਹੜਾ ਦਿਵਸ ਹੈ, ਉਹਨਾਂ ਨੂੰ ਸਮਰਪਿਤ ਹੈ, ਸ਼ਹੀਦ ਗੁਰੂ ਤੇਗ ਬਹਾਦਰ ਜੀ ਨੂੰ। ਤੇ ਉਹਨਾਂ ਦਾ ਫਰਮਾਨ ਹੈ, ਬਾਹੇਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇਂ ਨਾ ਛੋੜੀਏ। ਆਪਾਂ ਇਹ ਗਰੀਬ ਕਿਸਾਨਾਂ ਦੀ, ਹਰ ਇੱਕ ਵਿਅਕਤੀ ਜੋ ਸਮਰੱਥ ਹੈ ਜਾਂ ਜਿਹਦੇ ਕੋਲ ਕੋਈ ਪੋਸਟ ਹੈ ਜਾਂ ਜਿਹਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਭੇਜਿਆ ਹੈ, ਔਰ ਹੋਰ ਵੀ ਜਿਹੜੇ ਸਮਰੱਥ ਨੇ ਬਿਜ਼ਨਸ ਵਾਲੇ ਜਾਂ ਜਿਹੜੇ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਗਰੀਬ ਕਿਸਾਨਾਂ ਦੀ, ਜਦੋਂ ਤੱਕ ਆਪਣਾ ਕਿਸਾਨ, ਪੰਜਾਬ ਦਾ ਕਿਸਾਨ ਜਦੋਂ ਤੱਕ ਖੁਸ਼ਹਾਲ ਨਹੀਂ ਹੋਏਗਾ, ਉਹ ਕਰਜ਼ਿਆਂ 'ਚ ਡੁੱਬਿਆ ਰਹੇਗਾ। ਉਹ ਇਹ ਚਲੋ ਇਹ ਤੇ ਬਹੁਤ ਤਰਾਸਦੀ ਹੋ ਗਈ, ਇੱਕ ਹੜ੍ਹ ਆ ਗਏ, ਤੇ ਮੈਂ ਅੱਜ ਦਰਬਾਰ ਸਾਹਿਬ amritsar ਉੱਥੇ ਪ੍ਰੈਸ ਕਾਨਫਰੰਸ ਸੀ, ਮੈਂ ਕ੍ਰੌਪ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਹੈ ਕਿ ਆਪਾਂ ਨੂੰ ਸੋਚਣਾ ਪਏਗਾ ਫਸਲ ਦੀ ਇੰਸ਼ੋਰੈਂਸ ਕਰਾਈਏ, ਕਿਉਂਕਿ ਆਪਾਂ ਸਕੂਟਰ ਦੀ ਕਰਾ ਰਹੇ ਹਾਂ, ਆਪਣੀ ਮੈਡੀਕਲ ਦੀ ਵੀ ਕਰਾ ਰਹੇ ਹਾਂ, ਫਸਲਾਂ ਦੀ ਵੀ ਕੋਈ ਕਰਾਈਏ ਇੰਸ਼ੋਰੈਂਸ। ਜੋ ਵੀ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਬਾਂਹ ਫੜੀਏ ਤਾਂ ਹੀ ਕੰਮ ਹੋ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰ ਸਾਰੇ ਐਨਜੀਓ, ਸਾਰਾ ਜਿਵੇਂ amritsar 'ਚ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ, ਸਾਰੇ ਐਨਜੀਓ ਨਾਲ ਕੋਆਰਡੀਨੇਸ਼ਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੜੇ ਸੈਲੀਬ੍ਰੇਟ ਫੋਟੋ ਖਿਚਾਉਣ ਲਈ ਆਏ ਸੀ, ਵੱਡੇ ਵਾਅਦੇ ਕਰਕੇ ਗਏ ਨੇ?
ਨਹੀਂ, ਠੀਕ ਹੈ, ਚਲੋ, ਨਹੀਂ, ਮੈਂ ਕਹਿੰਦਾ ਚੰਗੀ ਗੱਲ ਹੈ ਸਰ, ਜੀ ਆਇਆਂ ਨੂੰ, ਜਿਹੜੇ ਆਏ ਜੀ ਆਇਆਂ ਨੂੰ, ਪਰ ਉਹ ਐਂਡ ਤੱਕ ਫਿਰ ਬਾਂਹ ਫੜਨੀ ਚਾਹੀਦੀ। ਜਿਹੜਾ ਕੰਮ ਸ਼ੁਰੂ ਕੀਤਾ ਉਹ ਆਪਾਂ 2-4 ਦਿਨ ਫੋਟੋ ਖਿਚਾਉਣ ਵਾਲਾ ਕੰਮ ਨਹੀਂ ਨਾ। ਇਹ ਤੇ ਇਹ ਹਜੇ ਵੀ ਸਾਡਾ ਕੰਮ ਖਤਮ ਨਹੀਂ ਹੋਇਆ। ਇਹ ਕਹਿ ਰਹੇ 15 ਨਵੰਬਰ ਨੂੰ ਖਤਮ ਹੈ, ਨਹੀਂ, ਸਾਡਾ ਤਾਂ ਕੰਮ ਲੱਗਦਾ ਸ਼ੁਰੂ ਹੋਇਆ ਕਿ ਜਦੋਂ ਤੱਕ ਇਹਨਾਂ ਦੀ ਕਣਕ ਬੀਜੀ ਨਹੀਂ ਜਾਂਦੀ, ਹੋਰ ਕੋਈ ਹੈ, ਕਣਕ ਇਹਨਾਂ ਦੀ ਵੱਢੀ ਨਹੀਂ ਜਾਂਦੀ, ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਕਈ ਜਗ੍ਹਾ ਗਰਦਾਵਰੀ ਹੋ ਗਈ, ਮੁਆਵਜ਼ਾ ਮਿਲ ਰਿਹਾ ਤੇ ਕੰਮ ਬਹੁਤ ਨੇ। ਔਰ ਮੈਨੂੰ ਇਹ ਲੱਗਦਾ ਕਿ ਸਾਡੇ ਕੰਮ ਕਰਨ ਦੇ ਬਾਵਜੂਦ ਸਰਕਾਰ ਨੇ ਵੀ ਕਿਸਾਨਾਂ ਨੂੰ ਕਿਹਾ ਬਈ ਤੁਸੀਂ ਆਪਣੀ ਰੇਤ ਜਿਹੜੀ ਆ ਉਹ ਕੱਢ ਕੇ ਵੇਚੋ, ਫਿਰ ਵੀ ਮੈਨੂੰ ਲੱਗਦਾ 30-40% ਜ਼ਮੀਨ ਹੈ ਸਾਰੇ ajnala, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ, 30-40% ਪੈਲੀਆਂ ਤਿਆਰ ਨਹੀਂ ਹੋਣੀਆਂ, ਉਹਦਾ ਵੀ ਫਿਕਰ ਹੈ।
ਸਰ, ਇਹਦੇ ਪੈਰਲਲ ਕੋਈ ਹੋਰ ਵੀ ਡਿਮਾਂਡਸ ਆ ਰਹੀਆਂ ਤੁਹਾਡੇ ਕੋਲ?
ਨਹੀਂ, ਪੈਰਲਲ ਤੇ ਬਸ ਕਿਸਾਨ ਹੈ, ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ, ਡੀਏਪੀ ਦੀ ਕਰ ਦਿਓ, ਉਹ ਵੀ ਅਸੀਂ ਕਰ ਰਹੇ ਹਾਂ। ਜਿੱਥੇ ਜਿੱਥੇ ਜਿੰਨਾ ਸਾਡੇ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ। ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਹੈ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਤੁਹਾਨੂੰ ਮਨੋਂ।